ਭਾਰਤੀ ਫੌਜ ਵੱਲੋਂ ਪਹਿਲਗਾਮ ਹਮਲੇ ਦਾ ਢੁਕਵਾਂ ਜਵਾਬ ਦੇਣ ਅਤੇ ਆਪਰੇਸ਼ਨ ਸਿੰਦੂਰ ਨੂੰ ਸਫਲ ਬਣਾਉਣ ਲਈ ਐਮਰਜੈਂਸੀ ਰਿਸਪਾਂਸ ਟੀਮ ਰਾਜਪੁਰਾ ਅਤੇ ਕਈ ਸੰਗਠਨਾਂ ਨੇ ਮਿਲ ਕੇ ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ। ਪੂਰੇ ਰਾਜਪੁਰਾ ਵਿੱਚ ਸਿੰਦੂਰ ਸ਼ੌਰਿਆ ਯਾਤਰਾ ਕੱਢੀ ਗਈ। ਗਰਮੀ ਦੇ ਬਾਵਜੂਦ ਔਰਤਾਂ ਨੇ ਤਿਰੰਗਾ ਯਾਤਰਾ ਵਿੱਚ ਬਹੁਤ ਉਤਸ਼ਾਹ ਨਾਲ ਹਿੱਸਾ ਲਿਆ।
जय श्री राम। मिशन, क्योंकि हमारा हौसला बढ़ेगा इससे। हमारे देश को ठेस पहुंचाई। इंडियन मैं कंबोज जी का
ਸ਼੍ਰੀਮਾਨ ਹਰਦਿਆਲ ਸਿੰਘ ਕੰਬੋਜ ਜੀ ਦਾ ਹਾਰਦਿਕ ਸਵਾਗਤ।
जिंदाबाद! Indian army
ਜਿੰਦਾਬਾਦ! ਹਾਂਜੀ।
ਆਪਣਾ ਨਾਮ ਦੱਸੋ ਜੀ।
ਹਰਦਿਆਲ ਸਿੰਘ ਕੰਬੋਜ, ਮੇਰਾ ਨਾਮ ਵੀ ਪੁੱਛਣ ਦੀ ਲੋੜ ਆ ਤੁਹਾਨੂੰ, ਹੈਂ?
ਸਰ, ਅੱਜ
ਇਹ ਸਾਡੇ ਨਾ ਐਮਰਜੈਂਸੀ ਰਿਸਪਾਂਸ ਜਿਹੜੀ NGO ਹੈ, ਉਹਨਾਂ ਵੱਲੋਂ ਜਿਹੜੇ ਸਾਡੇ ਸੈਨਿਕ ਵੀਰ ਨੇ, ਉਹਨਾਂ ਨੂੰ ਸਲਾਮ ਕਰਨ ਦੇ ਲਈ ਜਾਂ ਜਿਹੜਾ ਪਹਿਲਗਾਮ ਦਾ ਅਟੈਕ ਪਾਕਿਸਤਾਨ ਨੇ ਸਾਡੇ ਲੋਕਾਂ ਤੇ ਕੀਤਾ ਸੀਗਾ, ਜੋ ਉਹਦਾ ਬਦਲਾ ਲਿਆ, ਉਹਦੇ ਸਮਰਥਨ ਦੇ ਵਿੱਚ ਜਿਹੜੀ ਇਹ ਯਾਤਰਾ ਸੀ ਜਿਹੜੀ ਕੀਤੀ ਗਈ ਹੈ। ਤੋ ਅਸੀਂ as a citizen of the Rajpura we participated in the program. ਸੋ ਇਹ ਪ੍ਰੋਗਰਾਮ ਸੀਗਾ ਤੇ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ। ਸੋ
ਕੀ ਕਹਿਣਾ ਚਾਹੁੰਦੇ ਹੋ ਦੇਸ਼ ਵਾਸੀਆਂ ਨੂੰ?
ਇਹ ਦੇਸ਼ ਵਾਸੀ ਤਾਂ ਅਸੀਂ ਸਾਰੇ ਦੇਸ਼ ਦੇ ਨਾਲ ਹਾਂ ਜੀ। ਦੇਸ਼ ਸਾਡੇ ਲਈ ਪਹਿਲਾਂ, ਬਾਕੀ ਸਾਰੀਆਂ ਗੱਲਾਂ ਬਾਅਦ ਦੇ ਵਿੱਚ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਅਮਰਜੀਤ ਸਿੰਘ ਉਕਸੀ ਹੈ ਜੀ। ਮੈਂ ਭਾਰਤੀ ਜਨਤਾ ਪਾਰਟੀ ਤੋਂ SC ਮੋਰਚੇ ਡਿਸਟ੍ਰਿਕਟ ਪਟਿਆਲਾ ਨਾਰਥ ਦਾ ਪ੍ਰਧਾਨ ਹਾਂ ਜੀ।
ਸਰ, ਅੱਜ ਇਹ ਜੇ ਤਿਰੰਗਾ ਮਾਰਚ ਕੱਢਿਆ ਵੀ ਬੰਦ।
ਅੱਜ ਜਿਹੜੀ ਤਿਰੰਗਾ ਯਾਤਰਾ, ਇਹ ਜਿਹੜਾ ਸਿੰਦੂਰ ਆਪਰੇਸ਼ਨ ਹੈ, ਉਹਨੂੰ ਫਤਿਹ ਦਾ ਜਿਹੜਾ ਨਿਸ਼ਾਨ ਦਿਖਾਉਂਦੇ ਹੋਏ ਅੱਜ ਤਿਰੰਗਾ ਯਾਤਰਾ ਜਿਹੜੀ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਰਾਜਪੁਰਾ ਵਿਖੇ ਕੱਢੀ ਜਾ ਰਹੀ ਹੈ। ਸੋ ਅੱਜ ਅਸੀਂ ਸਾਰੀ ਹੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਟੀਮ ਪੂਰੀ, ਜਗਦੀਸ਼ ਕੁਮਾਰ ਜੱਗਾ ਜੀ ਦੀ ਟੀਮ ਹੈ ਜਿਹੜੀ ਇਸ ਤਿਰੰਗਾ ਯਾਤਰਾ ਦੇ ਵਿੱਚ ਹਾਜ਼ਰੀ ਲਗਵਾਉਣ ਆਏ ਸੀਗੇ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜਿਵੇਂ ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬਹੁਤ ਵੱਡਾ ਕਦਮ ਹੈ ਜਿਹੜਾ ਉਹ ਚੁੱਕਿਆ ਸੀਗਾ, ਸਿੰਦੂਰ ਫਤਿਹ, ਜੋ ਕਿ ਸਾਡੇ ਜਿਹੜੇ ਦੇਸ਼ ਦੇ ਲੋਕਾਂ ਨੂੰ ਮਾਰਿਆ ਸੀਗਾ, ਉਹਨਾਂ ਨੂੰ ਪਹਿਚਾਣ ਕਰ ਕਰਕੇ ਹਿੰਦੂਆਂ ਨੂੰ ਮਾਰਿਆ ਸੀਗਾ, ਉਹਦਾ ਬਦਲਾ ਲੈਣ ਦੇ ਲਈ ਜਿਹੜਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਸਿੰਦੂਰ ਆਪਰੇਸ਼ਨ ਚਲਾਇਆ ਸੀਗਾ, ਉਹਨੂੰ ਫਤਿਹ ਕੀਤਾ ਤੇ ਪਾਕਿਸਤਾਨ ਦੇ ਗੋਡੇ ਜਿਹੜੇ ਉਹ ਲਵਾਏ ਆ।
ਹਾਂਜੀ, ਆਪਣਾ ਨਾਮ ਦੱਸੋ।
ਮੈਂ ਪੰਕਜ ਗੋਇਲ। ਜਿਹੜੀ ਅੱਜ ਆਪਾਂ ਸ਼ੌਰਿਆ ਯਾਤਰਾ ਕੱਢ ਰਹੇ ਹਾਂ, ਇਹ ਐਮਰਜੈਂਸੀ ਰਿਸਪਾਂਸ ਟੀਮ ਦੇ ਪਿੱਛੇ ਜਿਹੜਾ ਆਪਾਂ ਨੇ ਨਿਰੰਕਾਰੀ ਭਵਨ ਦੇ ਵਿੱਚ ਉਸਦਾ ਗਠਨ ਕੀਤਾ ਸੀਗਾ, ਉਸੀ ਦਾ ਮੈਂ ਜਨਰਲ ਸੈਕਟਰੀ ਹੈਗਾ। ਤੇ ਅੱਜ ਅਸੀਂ ਐਮਰਜੈਂਸੀ ਰਿਸਪਾਂਸ ਟੀਮ ਵੱਲੋਂ ਜਿਹੜਾ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਨੇ ਹਮਲਾ ਕੀਤਾ ਸੀਗਾ, ਉਸ ਦੇ ਵਿਰੋਧ 'ਚ ਜਿਹੜਾ ਆਪਣੀ ਭਾਰਤੀ ਸੈਨਾ ਨੇ ਪਾਕਿਸਤਾਨ ਨੂੰ ਨੇਸਤੋ ਨਾਬੂਦ ਕੀਤਾ, ਉੱਥੇ ਜਾ ਕੇ ਕਈ ਏਅਰਬੇਸ ਉਡਾਤੇ ਤੇ ਦੁਨੀਆ ਨੂੰ ਦਿਖਾਇਆ ਵੀ ਭਾਰਤ ਦੇ ਵਿੱਚ ਇੰਨੀ ਸ਼ਮਤਾ ਹੈਗੀ ਹੈ ਵੀ ਚਾਹੇ ਉਹ ਚਾਈਨਾ ਹੈ, ਚਾਹੇ ਹੋਰ ਕੰਟਰੀ ਹੈਗੇ ਹੈ, ਉਹਨਾਂ ਦੇ ਵੀ ਅਸਤਰ ਸ਼ਸਤਰ ਸਾਡੇ ਸਾਹਮਣੇ ਕੋਈ ਕੰਮ ਨਹੀਂ ਕਰਦੇ ਹੈਗੇ। ਇਸੀ ਵੀਰ ਗਾਥਾ ਨੂੰ ਅੱਗੇ ਪਹੁੰਚਾਉਂਦੇ ਹੋਏ ਅੱਜ ਅਸੀਂ ਸੈਨਾ ਦੇ ਸ਼ੌਰਿਆ ਦੇ ਵਿੱਚ ਇੱਥੇ ਇੱਕ ਸ਼ੌਰਿਆ ਯਾਤਰਾ ਕੱਢ ਰਹੇ ਹਾਂ, ਜਿਸ ਦਾ ਨਾਮ ਦਿੱਤਾ ਹੈਗਾ ਸਿੰਦੂਰ ਸ਼ੌਰਿਆ ਤਿਰੰਗਾ ਯਾਤਰਾ। ਇਸ ਦੇ ਵਿੱਚ ਸ਼ਹਿਰ ਦੇ ਸਾਰੇ ਗਣਮਾਨਯ ਲੋਕ, ਸਾਰੇ ਗਣਮਾਨਯ ਪਾਰਟੀਆਂ ਦੇ ਬੰਦੇ, ਸਾਰੇ ਸੰਗਠਨਾਂ ਦੇ ਬੰਦੇ ਇਸ ਦੇ ਵਿੱਚ ਇਨਵੋਲਵ ਹਨ, ਕਿਉਂਕਿ ਜਿਹੜਾ ਆਪਾਂ ਨੇ ਐਮਰਜੈਂਸੀ ਰਿਸਪਾਂਸ ਟੀਮ ਬਣਾਈ ਸੀਗੀ, ਉਹ ਪੂਰੇ ਸ਼ਹਿਰ ਦੀ ਇੱਕ ਟੀਮ ਬਣਾਈ ਸੀਗੀ ਔਰ ਬੜਾ ਵਧੀਆ ਰਿਸਪਾਂਸ ਮਿਲ ਰਿਹਾ ਹੈਗਾ। ਤੇ ਹੋਰ ਅੱਗੇ ਅੱਗੇ ਚੱਲ ਕੇ ਇਸ ਟੀਮ ਦਾ ਗਠਨ ਅੱਗੇ ਇਹਨੂੰ ਫੈਲਾਵਾਂਗੇ। ਤੇ ਅੱਜ ਸੈਨਾ ਦੇ ਸ਼ੌਰਿਆ ਦੀ ਗਾਥਾ ਪੂਰੀ ਕਰਦੇ ਹੋਏ, ਪੂਰੇ ਸ਼ਹਿਰਾਂ ਦੇ ਵਿੱਚ ਹੁੰਦੇ ਹੋਏ ਬਾਂਕੇ ਬਿਹਾਰੀ ਜਾ ਕੇ ਆਪਾਂ ਇਸ ਯਾਤਰਾ ਦਾ ਸਮਾਪਨ ਕਰਾਂਗੇ।
ਕਿੱਥੇ ਸ਼ੁਰੂ ਹੋ ਰਹੀ, ਕਿੱਥੇ ਜਾ ਕੇ ਸਮਾਪਤ?
ਔਰ ਇਹ ਖਾਟੂ ਸ਼ਾਮ ਮੰਦਿਰ ਆਰਿਆ ਸਮਾਜ ਦੇ ਕੋਲ ਯਾਤਰਾ ਸ਼ੁਰੂ ਹੋ ਰਹੀ ਹੈ ਤੇ ਹੁਣੀ ਕੁਝ ਦੇਰ ਦੇ ਵਿੱਚ ਇੱਥੋਂ ਤੋਂ ਆਪਾਂ ਪ੍ਰਸਥਾਨ ਕਰਾਂਗੇ। ਜਿਹੜੀ ਮਹਿਲਾ ਸ਼ਕਤੀ ਹੈ, ਉਸ ਦੇ ਨੇਤਰਤਵ ਨਾਲ ਇਹ ਯਾਤਰਾ ਨਿਕਲੇਗੀ। ਇੱਥੇ ਤੋਂ ਲਾਇਬ੍ਰੇਰੀ ਚੌਂਕ, ਲਾਇਬ੍ਰੇਰੀ ਚੌਂਕ ਤੋਂ ਟਾਹਲੀਵਾਲਾ ਚੌਂਕ, ਟਾਹਲੀਵਾਲਾ ਚੌਂਕ ਤੋਂ ਆਪਣਾ ਲੱਕੜ ਮੰਡੀ ਚੌਂਕ, ਉੱਥੇ ਤੋਂ ਐਮਐਲਏ ਰੋਡ ਹੁੰਦੇ ਹੋਏ ਬਾਂਕੇ ਬਿਹਾਰੀ ਮੰਦਿਰ ਜਾ ਕੇ ਸਮਾਪਨ ਕਰਾਂਗੇ।
माता की। नाम बताओ। मैं बावरी खुशी, राजपुरा, पंजाब से। आज हम अपने देश के लिए खड़े हैं। अरे, हम अपने देश के लिए जान भी दे सकते हैं। अरे, वो पाकिस्तानी मुल्ले अपने आप को क्या समझते हैं? हमारे देश को ठेस पहुंचाएंगे, हमारे देश को हानि पहुंचाएंगे। अरे, वो क्या समझे नारी शक्ति के सिंदूर को? उन्होंने नारी शक्ति को क्या हल्के में लिया है? अरे, सिंदूर तो झांकी है, मेहंदी हल्दी अभी बाकी है। हमारे देश को ये मत सोचना कि देश सो रहा है, ये सोचने की गलती भी मत करना, वरना परशुराम बनते देर नहीं लगती। भारत माता की! हिंदुस्तान, हिंदुस्तान! ऑपरेशन सिंदूर अभी खत्म नहीं हुआ है। अरे हिंदुस्तानियों, जागते रहो, जागते रहो, जागो हिंदू शेर जवानों, तुम्हें जगाने आई हूँ। हिंदू राष्ट्र बने ये भारत, अलख जगाने आई हूँ। जागो हिंद के शेर जवानों। अरे हमारा हिंदुस्तान जिंदाबाद था, जिंदाबाद है और जिंदाबाद रहेगा।
भारत माता की।
ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਸਾਂਝੇ ਤੌਰ ਤੇ ਜਿਹੜੀ ਭਾਰਤੀ ਸੈਨਾ ਨੇ ਪਿਛਲੇ ਸਮੇਂ ਦੌਰਾਨ ਆਪਣੀ ਸ਼ੌਰਯ ਦਾ ਜਿਹੜਾ ਲੋਹਾ ਮਨਾਉਂਦੇ ਹੋਏ ਉਹਨਾਂ ਨੇ ਪਾਕਿਸਤਾਨ ਤੇ ਹਮਲੇ ਕੀਤੇ ਔਰ ਦੇਸ਼ ਦੀ ਤਾਕਤ ਦਾ ਜਿਹੜਾ ਉਹਨਾਂ ਨੇ ਪ੍ਰਗਟਾਵਾ ਕੀਤਾ, ਉਹਦੇ ਵਿੱਚ ਪੂਰਾ ਦੇਸ਼ ਇਸ ਮਸਲੇ ਦੇ ਇਕਮੁੱਠ ਹੈ। ਸਾਰਾ ਦੇਸ਼ ਭਾਰਤੀ ਸੈਨਾ ਦੇ ਨਾਲ ਖੜਿਆ। ਉਸ ਸੰਬੰਧ ਦੇ ਵਿੱਚ ਜਿਹੜੇ ਸਾਡੇ ਸੈਨਿਕ ਜਿਨ੍ਹਾਂ ਨੇ ਇਹ ਚੁਣੌਤੀਪੂਰਨ ਕੰਮ ਕੀਤਾ ਔਰ ਬੜੀ ਬਹਾਦਰੀ ਨਾਲ ਉਹਨਾਂ ਨੇ ਉਹਨੂੰ ਨੇਪਰੇ ਚਾੜਿਆ, ਉਹਦੇ ਸਮਰਥਨ ਵਿੱਚ ਜਿਹੜਾ ਅੱਜ ਅਸੀਂ ਇਹ ਮਾਰਚ ਕੀਤਾ, ਤਾਂ ਸਾਰਾ ਦੇਸ਼ ਸਲਾਮ ਕਰਦਾ ਉਹਨਾਂ ਫੌਜੀਆਂ ਨੂੰ, ਉਹਨਾਂ ਸਾਡੇ ਜਿਹੜੇ ਮਿਲਟਰੀ ਦੇ ਅਧਿਕਾਰੀਆਂ ਨੂੰ, ਜਿਨ੍ਹਾਂ ਨੇ ਆਪਣੀ ਬਹਾਦਰੀ ਦਾ ਜਿਹੜਾ ਹੈਗਾ ਲੋਹਾ ਮਨਾਇਆ ਅਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ।
प्रॉपर्टी बेचने और खरीदने के लिए संपर्क करें फेयर डील प्रॉपर्टीज।